ਨਿਹਾਲ ਸਿੰਘ ਵਾਲਾ, ਟੀਚਰ ਕਲੋਨੀ, ਗਲੀ ਨੰਬਰ 1। ਦੋਸਤੋ, ਜੋ ਤੁਸੀਂ ਇਹ ਡੈਕੋਰੇਸ਼ਨ ਦੇਖ ਰਹੇ ਹੋ, ਟੈਂਟ ਲੱਗਿਆ ਹੋਇਆ, ਇੱਥੇ ਕੋਈ ਵਿਆਹ ਦਾ ਮਾਹੌਲ ਨਹੀਂ ਆ। ਮੈਂ ਦੱਸ ਦੇਵਾਂ ਕਿ ਨਿਹਾਲ ਸਿੰਘ ਵਾਲਾ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਔਰ ਇੱਕ ਮੈਂ ਪਰਿਵਾਰ ਦੀ ਵੀ ਗੱਲ ਕਰੂੰਗਾ, ਸਿੱਧੂ ਪਰਿਵਾਰ, ਜੋ ਕਿ ਹੁਣ ਫਿਲਮ ਇੰਡਸਟਰੀ ਦੇ ਵਿੱਚ ਵੀ ਜਿਹੜੀ ਆਪਣੀ ਸ਼ੁਰੂਆਤ ਕਰ ਚੁੱਕਿਆ। ਜੀ ਹਾਂ, ਮੈਂ ਗੱਲ ਕਰ ਰਿਹਾ ਨਿਹਾਲ ਸਿੰਘ ਵਾਲਾ ਦੇ ਮਾਲਵਾ ਟੈਂਟ ਦੀ। ਫਿਲਮ ਬੇਗਾ ਦੀ ਸ਼ੂਟਿੰਗ ਹੋ ਰਹੀ ਹੈ, ਜਿਸ ਤੇ ਲੇਖਕ ਨੇ ਸ਼ਿਵਚਰਨ ਜੱਗੀ ਕੁੱਸਾ ਜੀ ਨੇ ਤੇ ਉਹਨਾਂ ਦੇ ਨਾਵਲ ਤੇ ਆਧਾਰਿਤ ਆ। ਤੇ ਨਿਹਾਲ ਸਿੰਘ ਵਾਲਾ ਦੇ ਜਾਂ ਧੂੜਕੋਟ ਦੀ ਗੱਲ ਕਰੀਏ, ਧੂੜਕੋਟ ਤੋਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਡਾਇਰੈਕਟਰ ਲਵਲੀ ਧੂੜਕੋਟ ਵੱਡੇ ਪਰਦੇ ਦੀ ਫਿਲਮ ਆ ਉਹ ਡਾਇਰੈਕਟ ਕਰਨਗੇ। ਤੇ ਨਾਲ ਦੀ ਨਾਲ ਮੈਂ ਗੱਲ ਕਰਾਂ ਗੀਤਕਾਰ ਗੱਗੂ ਧੂੜਕੋਟ, ਤੇ ਉਹਨਾਂ ਦੇ ਵੀ 4 ਗਾਣੇ ਇਸ ਫਿਲਮ ਦੇ ਵਿੱਚ ਜਿਹੜੇ ਰਿਲੀਜ਼ ਹੋਣਗੇ ਤੇ ਇੱਕ ਗੀਤ ਆ ਜਿਹੜਾ ਚਰਚਾ ਦੇ ਵਿੱਚ ਬਣਿਆ ਹੋਇਆ। ਦੋਸਤੋ, ਮੈਂ ਦੱਸ ਦੇਵਾਂ ਕਿ ਇਹ ਜਿਹੜੀ ਫਿਲਮ ਬਣਨ ਜਾ ਰਹੀ ਹੈ, ਇਹ ਵੱਖਰੇ ਵਿਸ਼ੇ ਤੇ ਬਣਨ ਜਾ ਰਹੀ ਆ ਤੇ ਪ੍ਰਸਿੱਧ ਡਾਇਰੈਕਟਰ ਅਮਰਦੀਪ ਗਿੱਲ, ਕੁਲ ਸਿੱਧੂ, ਹੋਰ ਕਾਫੀ ਸਾਰੇ ਅਦਾਕਾਰ ਇੱਥੇ ਪਹੁੰਚੇ ਹੋਏ ਆ। ਸੋ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਆ। ਤੇ ਜੇਕਰ ਮੈਂ ਸ਼ੇਰਾ ਸਿੱਧੂ ਔਰ ਉਹਨਾਂ ਦੀ ਫੈਮਿਲੀ ਦੀ ਗੱਲ ਕਰਾਂ, MP sir ਨੇ, ਉਹ ਇਸ ਫਿਲਮ ਦੇ ਪ੍ਰੋਡਿਊਸਰ ਨੇ ਤੇ ਉਹਨਾਂ ਦੀ ਪੂਰੀ ਫੈਮਿਲੀ ਜਿਹੜੀ ਇੱਥੇ ਮੌਜੂਦ ਆ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਪਹਿਲੀ ਵਾਰ ਹੋਣ ਜਾ ਰਿਹਾ ਨਿਹਾਲ ਸਿੰਘ ਵਾਲਾ ਦੇ ਵਿੱਚ, ਕਾਫੀ ਦਿਨ ਇਸ ਫਿਲਮ ਦੀ ਸ਼ੂਟਿੰਗ ਹੋਊਗੀ ਤੇ ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਇਸ ਫਿਲਮ ਆ ਜੋ, ਇਸ ਨੂੰ ਸਪੋਰਟ ਜ਼ਰੂਰ ਕਰੋ। ਤੇ ਆਪਾਂ ਕਰਦੇ ਆ ਗੱਲਬਾਤ ਜਿੰਨੇ ਵੀ ਅਦਾਕਾਰ ਇੱਥੇ ਪਹੁੰਚੇ ਹੋਏ ਨੇ। ਆਈ ਗਿੱਲ ਸਾਹਿਬ, ਬੰਬੇ ਤੋਂ ਪੰਜਾਬ ਆ ਕੇ ਕਿਵੇਂ ਲੱਗ ਰਿਹਾ? ਪਹਿਲਾਂ ਤਾਂ ਇਹ
ਮੈਂ ਪੰਜਾਬ ਤੋਂ ਹੀ ਗਿਆ ਹਾਂ ਜੀ। ਪੰਜਾਬ ਹੀ ਨਹੀਂ, ਮੇਰਾ ਇਲਾਕਾ ਇਹ ਮੋਗਾ ਮੇਰਾ ਜ਼ਿਲ੍ਹਾ ਹੈ, ਘੋਲੀਆ ਕਲਾਂ ਮੇਰਾ ਪਿੰਡ ਹੈ। ਤੇ ਕਹਿੰਦਾ ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲੈ ਬਾਜ਼ਾਰ ਵਿੱਚੋਂ ਰਾਈ, ਨੀ ਪਿੰਡ ਮੇਰਾ ਵੱਡਾ ਘੋਲੀਆ, ਸਾਰੇ ਮੁੰਡੇ ਮੈਨੂੰ ਕਹਿੰਦੇ ਗਿੱਲ ਬਾਈ। ਮੈਂ ਉਹ ਗਿੱਲ ਬਾਈ ਆ। ਤੇ ਕਿਹੜੇ ਪਿੰਡ ਦੀ ਤੂੰ ਨੀ ਇੰਨਾ ਦੱਸ ਜਾ ਮੇਲਣੇ, ਹਨਾ? ਪਿੰਡ ਵੱਡੇ ਘੋਲੀਏ ਤੂੰ ਰਾਜ ਕਰੀ ਆ ਕੇ ਬਣ ਕੇ ਗਿੱਲਾਂ ਦੀ ਨੂੰਹ ਨੀ, ਇੰਨਾ ਦੱਸ ਜਾ ਮੇਲਣੇ ਕਿਹੜੇ ਪਿੰਡ ਦੀ ਤੂੰ ਨੀ। ਮੈਂ ਤਾਂ ਸਿਰਫ ਉਦਾਂ ਹਾਸੇ 'ਚ ਗਾਣੇ ਯਾਦ ਕਰਾਏ ਸੀ ਆਪਦੇ, ਪਰ ਗੱਲ ਇਹ ਹੈ ਕਿ ਜਿਹਨੂੰ ਕਹਿੰਦੇ ਹੁੰਦੇ ਆ ਕਿ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਇਸ ਕਰਕੇ ਅਸੀਂ ਉਹਨਾਂ ਲੋਕਾਂ ਚੋਂ ਆ ਜਿਨ੍ਹਾਂ ਦੇ ਬਾਰੇ ਅਰਜਨ ਨੇ ਲਿਖਿਆ ਸੀ ਕਿ ਹਾਕ ਪੈਣ ਤੇ ਨੰਦਾਂ ਤੋਂ ਵੀ ਉੱਠ ਖੜੋਨੇ ਆ ਅਸੀਂ। ਉਹਨੇ ਤਾਂ ਵਿਚਾਰੇ ਨੇ ਹੁਣ ਲਿਖਿਆ, ਅਸੀਂ ਉਹ ਤੋਂ ਬਹੁਤ ਸਾਲ ਪਹਿਲਾਂ ਹੀ ਇਹ ਕੰਮ ਕਰਦੇ ਰਹੇ ਆ। ਯਾਰੀ ਪਿੱਛੇ ਕੁਝ ਵੀ ਕਰ ਸਕਦੇ ਆ, ਕਿਤੇ ਵੀ ਜਾ ਸਕਦੇ ਆ, ਕਿਸੇ ਹੱਦ ਤੱਕ ਜਾ ਸਕਦੇ ਆ। ਇਸ ਕਰਕੇ ਲਵਲੀ ਦਾ ਨਾਮ ਮੈਂ ਉਦੋਂ ਦਾ ਸੁਣਿਆ ਜਦੋਂ ਇਹ ਲਵਲੀ ਢੱਕਣ ਹੁੰਦਾ ਸੀ। ਤੇ ਆਪਣਾ ਦੂਜਾ ਕੀ ਸੀ ਉਹ ਜੱਟ, ਮਿੰਟੂ ਜੱਟ ਤੇ ਲਵਲੀ ਢੱਕਣ। ਤੇ ਪਰ ਮੈਨੂੰ ਬਹੁਤ ਖੁਸ਼ੀ ਆ ਕਿ ਲਵਲੀ ਦਾ ਇਹ ਸੁਪਨਾ ਸੀ ਕਿ ਉਹ ਡਾਇਰੈਕਟਰ ਬਣੇ, ਤੇ ਡਾਇਰੈਕਟਰ ਹੋਣ ਦਾ ਸੁਪਨਾ ਅਸਲ 'ਚ ਉਸ ਦਿਨ ਹੀ ਪੂਰਾ ਹੁੰਦਾ ਜਿਸ ਦਿਨ ਤੁਸੀਂ ਫੀਚਰ ਫਿਲਮ ਬਣਾਉਂਦੇ ਹੋ, ਹਨਾ। ਸ਼ਾਰਟ ਫਿਲਮਾਂ ਬਣਾਉਂਦੇ ਹੋ ਤੁਸੀਂ, ਹੋਰ ਬਹੁਤ ਸਾਰੇ ਕੰਮ ਕਰਦੇ ਹੋ, ਤੁਸੀਂ ਅਸਿਸਟ ਕਰਦੇ ਹੋ, ਪਰ ਇੱਕ ਦਿਨ ਉਹ ਆਉਂਦਾ, ਵਡਭਾਗਾ ਦਿਨ ਆਉਂਦਾ ਜਿਸ ਦਿਨ ਤੁਸੀਂ ਆਪ ਇੱਕ ਫੀਚਰ ਫਿਲਮ ਬਣਾਉਂਦੇ ਹੋ। ਤੇ ਉਹ ਸਫ਼ਰ ਆ ਜਿਹੜਾ ਉਹ ਲਵਲੀ ਦਾ ਅੱਜ ਸ਼ੁਰੂ ਹੋ ਰਿਹਾ। ਅਸੀਂ ਇਹਨੂੰ ਇਸ ਜਿਹੜੇ ਦਿਨ ਨੇ, ਇਹ ਸੁਭਾਗਾ ਦਿਨ ਆ, ਉਹਦੇ ਤੇ ਅਸੀਂ ਇਹਨੂੰ ਜਿਹੜੀ ਆ ਮੁਬਾਰਕਬਾਦ ਦੇਣ ਆਏ ਆ। ਔਰ ਪੂਰੀ ਟੀਮ ਹੈ ਜਿਹੜੀ, ਹਨਾ, ਸ਼ਿਵਚਰਨ ਜੱਗੀ ਕੁੱਸਾ ਸਾਡੇ ਵੱਡੇ ਭਰਾ ਨੇ, ਉਹ ਬਾਹਰ ਨੇ, ਉਹਨਾਂ ਨਾਲ ਮੇਰੀ ਇੱਕ ਅਲੱਗ ਤਰ੍ਹਾਂ ਦੀ ਸਾਂਝ ਆ ਤੇ ਇਸ ਕਰਕੇ ਉਹਨਾਂ ਨੂੰ ਵੀ ਬਹੁਤ ਮੁਬਾਰਕਾਂ, ਉਹਨਾਂ ਦਾ ਆਸ਼ੀਰਵਾਦ ਹੈ। ਤੇ ਬਾਕੀ ਸਾਰੀ ਟੀਮ, ਕੁੱਲ ਸਿੱਧੂ ਤੇ ਗੁਰਪ੍ਰੀਤ, ਤੋਤੀ, ਪਾਲੀ ਸੰਧੂ ਤੇ ਮੈਡਮ ਨੇ ਕੁਲਵੰਤ ਖੁਰਮੀ ਜੀ ਤੇ ਬਾਬਾ ਜੀ ਦਾ ਆਸ਼ੀਰਵਾਦ ਆ, ਕਿਉਂਕਿ ਇਹਨਾਂ ਦਾ ਕਰੈਕਟਰ ਆ ਜਿਹੜਾ ਕੁੱਲ ਨੇ ਕਰਨਾ ਹੈਗਾ। ਇਸ ਕਰਕੇ ਅਸੀਂ ਹਮੇਸ਼ਾ ਹੀ ਇਹ ਜਿਹੜੇ ਕਰੈਕਟਰ ਆ ਇਹਨਾਂ ਨੂੰ ਮੈਂ ਬਹੁਤ ਪੋਜ਼ਿਟਿਵ ਲਾਈਟ ਦੇ ਵਿੱਚ ਦਿਖਾਇਆ। ਲੋਕ ਤਾਂ ਮਜ਼ਾਕ ਉਡਾਉਂਦੇ ਨੇ, ਪਰ ਮੈਂ ਜੋਰਾ 10 ਨੰਬਰੀਆ ਦੇ ਵਿੱਚ ਪੰਮੀ ਮਾਸੀ ਦਾ ਰੋਲ ਦਿਖਾਇਆ ਸੀ ਤਾਂ ਉਹ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ ਸੀਗਾ ਕਿ ਜੋਰੇ ਦੀ ਮਾਸੀ ਹੁੰਦੀ ਆ, ਮਤਲਬ ਜੋਰੇ ਨੂੰ ਪਾਲਦੀ ਆ ਪੰਮੀ ਮਹੰਤ, ਉਹ ਬਹੁਤ ਮਸ਼ਹੂਰ ਹੋਇਆ ਕਰੈਕਟਰ। ਤੇ ਇਹ ਸਾਰੀ ਫਿਲਮ ਕੁਝ ਉਸ ਤਰ੍ਹਾਂ ਦੀ ਲਾਈਟ ਦੇ ਵਿੱਚ ਆ, ਉਸ ਤਰ੍ਹਾਂ ਦੀ ਰੋਸ਼ਨੀ 'ਚ ਆ। ਤੇ ਬਾਕੀ ਯੁੱਗ ਫਿਲਮ ਸਟੂਡੀਓ ਵਾਲੇ ਜਿਹੜੇ ਪ੍ਰੋਡਿਊਸਰ ਨੇ ਸਾਡੇ ਭਰਾ, ਤੇ ਇਹਨਾਂ ਭਰਾਵਾਂ ਦੇ ਕਰਕੇ ਹੀ ਸਾਰਾ ਕੁਝ ਹੁੰਦਾ, ਕਿਉਂਕਿ ਅਸੀਂ ਆਪਦੀਆਂ ਜਿਹੜੀਆਂ ਸਕ੍ਰਿਪਟਾਂ ਉਹ ਜਿੱਥੇ ਮਰਜ਼ੀ ਚੱਕ ਕੇ ਤੁਰੇ ਫਿਰੀਏ, ਜਿੰਨਾ ਚਿਰ ਮਤਲਬ ਨੋਟ ਲਾਉਣ ਵਾਲਾ, ਪੈਸੇ ਲਾਉਣ ਵਾਲਾ ਨਹੀਂ ਨਾ ਹਾਂ ਕਰਦਾ, ਓਨਾ ਚਿਰ ਸਾਡੇ ਸੁਪਨੇ ਆ ਜਿਹੜੇ ਉਹ ਪੂਰੇ ਨਹੀਂ ਹੁੰਦੇ। ਤੇ ਗੁਰਮੀਤ ਬਾਈ ਸਾਡੀ ਬਹੁਤ ਪੁਰਾਣੀ ਸਾਂਝ ਆ, ਜੇ ਮਿਲੇ ਉਹ ਕੁੜੀ ਤਾਂ ਕਦੇ ਕਹਿਣਾ ਉਸ ਨੂੰ ਅਸੀਂ ਇਕੱਠਿਆਂ ਨੇ ਬਣਾਇਆ ਸੀ, ਅਮਰਿੰਦਰ ਗਿੱਲ ਨੇ ਗਾਇਆ ਸੀ। ਇਸ ਕਰਕੇ ਇਸ ਇਲਾਕੇ ਨਾਲ ਮੇਰੀ ਬਹੁਤ ਸਾਂਝ ਆ ਤੇ ਮੈਂ ਅੱਜ ਇਸੇ ਲਈ ਹੀ ਹਾਜ਼ਰ ਹੋਇਆ, ਕਿਉਂਕਿ ਸਾਰੇ ਜਿਹੜੇ ਆ ਉਹ ਮੇਰੇ ਆਪਣੇ ਨੇ, ਜਿਹੜੇ ਮੇਰੇ ਅੱਜ ਮੈਨੂੰ ਪਹਿਲੀ ਵਾਰੀ ਮਿਲੇ ਨੇ ਉਹ ਮੇਰੇ ਆਪਣੇ ਬਣ ਜਾਣਗੇ, ਇਸ ਗੱਲ ਦਾ ਮੈਨੂੰ ਯਕੀਨ ਆ, ਕਿਉਂਕਿ ਮੈਂ ਬਹੁਤ ਸਿੱਧਾ ਤੇ ਸਾਫ਼ ਬੰਦਾ ਤੇ ਮੇਰੇ ਨਾਲ ਬਣਾ ਕੇ ਬੰਦਾ ਫਾਇਦੇ 'ਚ ਹੀ ਰਹਿੰਦਾ।
ਤੇ ਇਸ ਕਰਕੇ ਵੀਰੇ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ, ਬਹੁਤ ਸਤਿਕਾਰ। ਇਹ ਫਿਲਮ ਸਹੀ ਸਮੇਂ ਤੇ ਸਹੀ ਬਜਟ ਦੇ ਵਿੱਚ ਪੂਰੀ ਹੋਵੇ। ਕਾਬਲ ਗਿੱਲ ਸਾਡੀ ਟੀਮ ਦਾ ਪੁਰਾਣਾ ਮੈਂਬਰ ਆ, ਮੇਰੇ ਨਾਲ ਉਹਨੇ ਬਹੁਤ ਕੰਮ ਕੀਤਾ ਤੇ ਇਹ ਫਿਲਮ ਸਹੀ ਤਰੀਕੇ ਨਾਲ ਰਿਲੀਜ਼ ਹੋਵੇ। ਜਦੋਂ ਰਿਲੀਜ਼ ਹੋਣੀ ਹੋਈ ਉਦੋਂ ਅਸੀਂ ਫੇਰ ਜਿਹੜਾ ਤੁਹਾਡੇ ਨਾਲ ਖੜਾਂਗੇ ਪ੍ਰਮੋਸ਼ਨ ਦੇ ਲਈ। ਵਧੀਆ ਤਰੀਕੇ ਨਾਲ ਇਹ ਸਿਨੇਮਿਆਂ 'ਚ ਲੱਗੇ, ਰਿਲੀਜ਼ ਹੋਵੇ ਤੇ ਸੁਪਰ ਹਿੱਟ ਹੋਵੇ ਤੇ ਇਹੀ ਪ੍ਰੋਡਿਊਸਰ ਜਿਹੜੇ ਆ ਉਹ ਲਵਲੀ ਦੀ ਅਗਲੀ ਫਿਲਮ ਵੀ ਪ੍ਰੋਡਿਊਸ ਕਰਨ। ਮੈਂ ਇਸ ਗੱਲ ਦੇ ਵਿੱਚ ਬਹੁਤ ਮੈਂ ਹਮੇਸ਼ਾ ਅਰਦਾਸ ਕਰਦਾ ਹੁੰਦਾ ਕਿ ਹਰ ਡਾਇਰੈਕਟਰ ਤੇ ਪ੍ਰੋਡਿਊਸਰ ਦੀ ਜਿਹੜੀ ਜੋੜੀ ਆ ਉਹ ਵਾਰ-ਵਾਰ ਰਿਪੀਟ ਹੋਣੀ ਚਾਹੀਦੀ ਹੈ। ਇਸੇ ਗੱਲ ਦੀ ਮੈਂ ਅਰਦਾਸ ਕਰਦਾ ਤੇ ਮੈਂ ਤੁਹਾਡੇ ਤੋਂ ਹੁਣ ਇਜਾਜ਼ਤ ਚਾਹੂੰਗਾ ਕਿਉਂਕਿ ਹਾਂਜੀ
ਇੱਕ ਚੀਜ਼ ਹੋਰ, ਇਹਨਾਂ ਨੇ ਕਿਹਾ ਕਿ ਪਹਿਲੇ ਸੱਦੇ ਤੇ ਹੀ ਬਾਈ ਗਿੱਲ ਇੱਥੇ ਪਹੁੰਚੇ ਆ। ਜਿੰਨਾ ਟਾਈਮ ਸ਼ੂਟਿੰਗ ਚੱਲੂਗੀ ਓਨਾ ਟਾਈਮ ਪੰਜਾਬ ਹੀ ਹੋਊਗਾ ਫਿਰ?
ਮੈਂ ਪੰਜਾਬ ਹੀ ਹਾਂ ਜੀ, ਕਿਉਂਕਿ ਮੈਂ ਅਗਲੇ ਮਹੀਨੇ ਆਪਣੀ ਫਿਲਮ ਕਰ ਰਿਹਾ ਇੱਕ ਸੀ ਜੋਰਾ ਤੇ ਉਹਦਾ ਕੰਮ ਚੱਲ ਰਿਹਾ। ਮੇਰੀ ਵੈਬ ਸੀਰੀਜ਼ ਰਾਜਧਾਨੀ ਕੱਲ ਮੈਂ ਰਿਲੀਜ਼ ਕੀਤੀ ਆ ਕੇਬਲ ਵਨ ਤੇ, ਤੇ ਉਹਦੇ 4 ਐਪੀਸੋਡ 19 ਨੂੰ ਆਉਣੇ ਆ ਤੇ ਮੈਂ ਵੀ ਨਾਲ ਦੀ ਨਾਲ ਆਪਦੀ ਪਬਲਿਸਿਟੀ ਕਰ ਦਿਆਂ। ਅਗਲਾ ਮੇਰਾ ਜਿਹੜਾ ਹੈਗਾ ਵੈਬ ਸੀਰੀਜ਼ ਉਹ ਆ ਸੁੱਖਾ ਰੇਡਰ, ਉਹ ਫਰਵਰੀ ਚ ਆਊਗੀ ਤੇ ਫਰਵਰੀ ਚ ਆਪਾਂ ਇੱਕ ਸੀ ਜੋਰਾ ਫੀਚਰ ਫਿਲਮ ਸ਼ੂਟ ਕਰਾਂਗੇ। ਤੇ ਅਸੀਂ ਸਾਰੇ, ਸਾਡਾ ਇੱਕ ਗਰੁੱਪ ਆ ਜਿਹੜਾ ਖਾਸ ਕਰਕੇ ਮੇਰੇ ਨਾਲ ਜੁੜੇ ਆ, ਅਸੀਂ ਸਾਰੇ ਦੇ ਸਾਰੇ ਦੀਪ ਨੂੰ ਪਿਆਰ ਕਰਨ ਵਾਲੇ ਆ। ਦੀਪ ਸਾਡਾ ਸੀ, ਦੀਪ ਦੀ ਯਾਦ ਦੇ ਆਸਰੇ ਅਸੀਂ ਤੁਰੇ ਫਿਰਦੇ ਆ ਤੇ ਦੀਪ ਜਿੱਥੇ ਵੀ ਆ ਅਸੀਂ ਉਹਨੂੰ ਹਮੇਸ਼ਾ ਯਾਦ ਕਰਦੇ ਆ, ਕਿਉਂਕਿ ਸਾਨੂੰ ਇਦਾਂ ਲੱਗਿਆ ਹੀ ਨਹੀਂ ਕਦੇ ਕਿ ਉਹ ਸਾਡੇ ਤੋਂ ਦੂਰ ਹੋ ਗਿਆ, ਉਹ ਸਾਡੇ ਨਾਲ ਹੀ ਆ। ਤੇ ਉਹਦੀ ਹਾਜ਼ਰੀ 'ਚ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ।
ਲਵਲੀ ਜੀ ਕਹਿੰਦੇ ਨੇ ਕਿ ਟੀਮ ਵਰਕ ਡ੍ਰੀਮ ਵਰਕ, ਲੰਮੇ ਸਮੇਂ ਤੋਂ ਤੁਸੀਂ ਫਿਲਮ ਇੰਡਸਟਰੀ ਨਾਲ ਜੁੜੇ ਹੋ ਤੇ ਅੱਜ ਬਾਈ ਨੇ ਗੱਲ ਕੀਤੀ ਹੈ ਕਿ ਉਹਨਾਂ ਦਾ ਡ੍ਰੀਮ ਸੀ ਲਵਲੀ ਜੀ ਦਾ ਵੱਡੇ ਪਰਦੇ ਦੀ ਫਿਲਮ ਕਰਨ ਦਾ ਤੇ ਡੇ ਬਾਈ ਡੇ ਅੱਜ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਕਿਵੇਂ ਦੇਖਦੇ ਹੋ ਅੱਜ ਦਾ ਜੀ?
ਬਹੁਤ ਵਧੀਆ। ਸੁੱਖਾ ਸੁੱਖ ਦੀ ਨੂੰ ਇਹ ਦਿਨ ਆਏ, 14 ਸਾਲ ਸਟਰਗਲ ਕੀਤਾ ਇੰਡਸਟਰੀ 'ਚ ਤੇ ਬਹੁਤ ਵਧੀਆ ਲੱਗ ਰਿਹਾ ਹੈ ਵੀ ਅੱਗੋਂ ਵੱਡੀ ਮੂਵੀ ਆ। ਬਹੁਤ ਬਹੁਤ ਧੰਨਵਾਦ ਸਾਡੇ MP ਬਾਈ ਜੀ ਦਾ ਔਰ ਸ਼ੇਰਾ ਜੀ ਦਾ, ਜਿਹੜੇ ਫਿਲਮ ਪ੍ਰੋਡਿਊਸ ਕਰ ਰਹੇ ਆ ਨਾ। ਇੱਕ ਰਿਸਕੀ ਵਿਸ਼ੇ ਨੂੰ ਵੀ ਅਸੀਂ ਚੱਕਿਆ ਹੈ, ਕਿਉਂਕਿ ਇਹ ਕੋਸ਼ਿਸ਼ ਜਿਹੜੇ ਲੋਕ ਕਹਿੰਦੇ ਸਿਨੇਮਾ ਬਦਲਾਂਗੇ ਬਦਲਾਂਗੇ, ਉਹਨਾਂ ਨੇ ਨਹੀਂ ਬਦਲਣਾ, ਬਦਲਣਾ ਤੇ ਅਸੀਂ ਆ। ਜਿਹੜੇ ਨਹੀਂ ਬੋਲਦੇ ਨਾ, ਜਿਹੜੇ ਕਹਿੰਦੇ ਗੱਜਦੇ ਆ ਉਹ ਵਰਦੇ ਨਹੀਂ, ਜਿਹੜੇ ਵਰਦੇ ਆ ਉਹ ਗੱਜਦੇ ਨਹੀਂ। ਹਾਂ, ਅਸੀਂ ਵਰਾਂਗੇ ਵੀ, ਸਿਨੇਮਾ ਹੀ ਬਦਲਾਂਗੇ। ਅੱਛੀ ਮੂਵੀ ਆ ਤੇ ਸਾਰੇ ਦਾ ਬਹੁਤ ਬਹੁਤ ਧੰਨਵਾਦ ਹੈ। ਬੜੇ ਵੱਡਾ ਮਿਊਜ਼ਿਕ ਇਹਦਾ, ਗੁਰਮੀਤ ਸਿੰਘ ਜੀ ਆ, ਨਛੱਤਰ ਗਿੱਲ, ਜੋਤੀ ਨੂਰਾਂ, ਕਮਲ ਖਾਨ, ਸਿਮਰਨ ਭਾਰਦਵਾਜ ਸਾਰਾ। ਤੇ ਕਹਾਣੀ ਜਿਹੜੀ ਆ ਉਹ ਸ਼ਿਵਚਰਨ ਜੱਗੀ ਕੁੱਸਾ, ਵੈਸੇ ਤਾਂ ਮੇਰੇ ਮਾਮਾ ਜੀ ਆ, ਪਰ ਉਹ ਉਹਨਾਂ ਦੀ ਸਟੋਰੀ ਤੇ ਅਸੀਂ ਫਿਲਮ ਕਰ ਰਹੇ ਆ। ਬਹੁਤ ਵੱਡੇ ਨਾਵਲਕਾਰ, ਸਾਰੀ ਦੁਨੀਆ ਨੂੰ ਪਤਾ ਹੀ ਆ ਉਹਨਾਂ ਦਾ, ਹਨਾ, ਜਾਣਦੇ ਆ।
ਇੱਕ ਸਟਾਰ ਕਾਸਟ ਦੀ ਗੱਲ ਕਰਾਂ, ਕਿਹੜੇ ਕਿਹੜੇ ਕਲਾਕਾਰ ਇਸ ਫਿਲਮ ਦਾ ਹਿੱਸਾ ਹੋਣਗੇ?
ਹਾਂਜੀ, ਇਸ ਫਿਲਮ ਵੈਸੇ ਇਹ ਮੂਵੀ ਆ ਜਿਹੜੀ, ਇਹਦੇ ਚ ਨਾ ਕੋਈ ਆਰਟਿਸਟ ਜਿਹੜੀ ਸਟਾਰ ਟਾਈਪ ਮੂਵੀ ਨਹੀਂ ਗਈ ਸੀ ਨਾ, ਅਸੀਂ ਇਹਦੇ ਚ ਲਾਇਆ ਐਕਟਰ, ਕੋਈ ਸਟਾਰਾਂ ਸਟੂਰਾਂ ਦੀ ਗੱਲ ਨਹੀਂ ਤਾਂ ਪਰ ਇਹਦੇ ਚ ਜਿਹੜੇ ਮੇਨ ਲੀਡ ਕਰ ਰਹੇ ਆ ਉਹ ਬਹੁਤ ਵੱਡੇ ਐਕਟਰ ਆ, ਕੁੱਲ ਸਿੱਧੂ ਮੈਮ, ਉਹਦੇ ਬਾਅਦ ਨਗਿੰਦਰ ਗੱਖੜ ਜੀ ਆ, ਗਿਰਜਾ ਸ਼ੰਕਰ ਜੀ ਜਿਹੜੇ ਮਹਾਭਾਰਤ ਵਾਲੇ, ਉਹ ਵੀ ਇਸ ਮੂਵੀ ਦੇ ਹਨਾ ਪਾਰਟ ਆ ਇਸ ਮੂਵੀ ਦਾ ਬਹੁਤ ਵੱਡਾ, ਔਰ ਡੈਵੀ ਭਾਜੀ, ਡੈਵੀ ਸਿੰਘ, ਉਹ ਵੀ ਇਸ ਮੂਵੀ 'ਚ, ਬਾਕੀ ਪਾਲੀ ਸੰਧੂ, ਮੈਡਮ ਕੁਲਵੰਤ ਕੁਰਮੀ, ਸਾਰੇ ਐਕਟਰ ਹੈ, ਸਟਾਰ ਨਹੀਂ ਐਕਟਰ ਹੈ ਵੱਡੇ।
ਜੀ, ਲੰਮੇ ਸਮੇਂ ਬਾਅਦ ਪੰਜਾਬ ਦੇ ਵਿੱਚ ਫਿਰ ਇੱਕ ਜਿਹੜੀ ਆਪਾਂ ਕਹਾਂਗੇ ਤੁਹਾਡੇ ਪਿੰਡ ਦੇ ਵਿੱਚ ਸ਼ੂਟਿੰਗ ਸ਼ੁਰੂ ਹੋਈ ਆ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੋਊਗੀ ਔਰ ਕਿੰਨੇ ਸਮੇਂ ਦੇ ਵਿੱਚ ਜਿਹੜੀ ਕੰਪਲੀਟ ਹੋ ਗਈ?
ਇਹ ਜੀ ਨਿਹਾਲ ਸਿੰਘ ਵਾਲਾ, ਇਹ ਪਹਿਲਾਂ ਮੈਂ ਹੋਮ ਟਾਊਨ ਹੀ ਇਹ ਫਿਲਮ ਸ਼ੁਰੂ ਕਰਨੀ, ਕਿਉਂਕਿ ਮੈਨੂੰ ਐ ਸੀਗਾ ਵੀ ਜਦੋਂ ਮੂਵੀ ਆਪਾਂ ਕਰਦੇ ਆ ਨਾ, ਆਪਦੇ ਪਿੰਡਾਂ ਦਾ ਜਿਹੜਾ ਪਿਆਰ ਹੁੰਦਾ ਨਾ ਆਲੇ ਦੁਆਲੇ ਦਾ, ਯਾਰਾਂ ਦੋਸਤਾਂ ਦਾ ਹਨਾ, ਸਾਰੇ ਭਾਈਚਾਰੇ ਦਾ, ਉੱਥੇ ਤੇ ਨਿਹਾਲ ਸਿੰਘ ਵਾਲੇ ਤੋਂ ਸ਼ੁਰੂ ਹੋ ਗਈ ਜੀ, ਔਰ ਧੂੜਕੋਟ, ਰਣਸੀਂਹ ਕਲਾਂ, ਅਖਤੂਪੁਰਾ ਸਾਹਿਬ ਤੇ ਹਠੂਰ, ਇਹਨਾਂ ਇਹਨਾਂ ਪਿੰਡਾਂ 'ਚ ਦਾ ਸ਼ੂਟ ਹੈ। ਔਰ 25 ਦਿਨ ਦਾ ਸਾਡਾ ਸਕੇਜੂਲ ਆ, 25 ਦਿਨ 'ਚ ਅਸੀਂ ਫਿਲਮ ਖਤਮ ਕਰਾਂਗੇ ਸ਼ੁਰੂ।
ਜਿਵੇਂ ਗਿੱਲ ਬਾਈ ਨੇ ਗੱਲ ਕੀਤੀ ਕਿ ਫਿਲਮਾਂ ਬਹੁਤ ਸਾਰੀਆਂ ਨੇ, ਪਰ ਜਿੰਨਾ ਟਾਈਮ ਕਹਿੰਦੇ ਨੋਟ ਲਾਉਣ ਵਾਲਾ ਨਹੀਂ ਹੁੰਦਾ ਨਾ, ਤੇ ਪ੍ਰੋਡਿਊਸਰ ਤੁਹਾਨੂੰ ਮਿਲ ਚੁੱਕੇ ਆ, ਇਹਨਾਂ ਨੇ ਕਿਵੇਂ ਸੰਪਰਕ ਹੋਇਆ?
ਪਹਿਲਾਂ ਤਾਂ ਅਸੀਂ ਬਚਪਨ ਤੋਂ ਇਕੱਠੇ ਹਾਂ, ਬਚਪਨ ਤੋਂ ਇਕੱਠੇ ਹੀ ਪੜ੍ਹਦੇ ਇਕੱਠੇ ਰਹੇ ਹਾਂ। ਮੈਂ MP ਬਾਈ, ਫਿਰ ਇਹਨਾਂ ਦਾ ਬਿਜ਼ਨਸ ਉਹ ਸੀਗਾ ਬਾਹਰ ਦਾ, ਔਰ ਸ਼ੇਰਾ ਬਾਈ ਮੇਰੇ ਪਿੰਡ ਦੇ ਆ। ਤੇ ਇਹ ਬਸ ਪਹਿਲਾਂ ਬਾਈ ਮੈਨੂੰ ਦੋ ਤਿੰਨ ਵਾਰੀ, 2-3 ਮਹੀਨੇ ਕਹਿੰਦੇ ਰਹੇ ਫਿਲਮ ਬਣਾਉਣੀ, ਫਿਲਮ ਬਣਾਉਣੀ, ਤੇ ਮੈਂ ਗੌਰ ਹੀ ਨਹੀਂ ਕਰੀ। ਮੈਂ ਕਿਹਾ ਨਿਹਾਲ ਸਿੰਘ ਦਾ ਇਹੋ ਜਿਹਾ ਕੋਈ ਸੂਰਮਾ ਹੋਣਾ ਨਹੀਂ ਜਿਹੜਾ ਫਿਲਮ ਬਣਾਉਣਾ। ਪਰ ਉਦੋਂ ਬਾਅਦ ਚ ਜਦੋਂ ਮੈਂ ਬਾਈ ਨਾਲ ਮੀਟਿੰਗ ਕੀਤੀ, ਇਹਨਾਂ ਨੂੰ ਸਟੋਰੀ ਸੁਣਾਈ, ਕਹਿੰਦੇ ਵੀ ਚੱਕ ਦੇ ਕੰਮ ਨੂੰ।
ਜੀ, ਆਪਣੇ ਏਰੀਏ ਦੇ ਬਹੁਤ ਸਾਰੇ ਥੀਏਟਰ ਆਰਟਿਸਟ ਆ, ਕੀ ਲੱਗਦਾ ਕਿ ਉਹਨਾਂ ਦੇ ਵਿੱਚੋਂ ਵੀ ਕੋਈ ਇਸ ਫਿਲਮ ਦਾ
ਜੀ, ਆਪਣੇ ਏਰੀਏ ਦੇ ਆਰਟਿਸਟਾਂ ਵਿੱਚੋਂ ਸੁਖਦੇਵ ਲੱਧਰਾ, ਮੈਡਮ ਚਰਨਜੀਤ ਕੌਰ, ਇਹ ਵੀ ਆਪਣੇ ਏਰੀਏ ਦੇ ਆ, ਮੈਡਮ ਕੁਲਵੰਤ ਕੌਰ ਵੀ, ਇਹ ਤਾਂ ਤੁਸੀਂ ਜਾਣਦੇ ਹੋ। ਇਹ ਆ ਬਾਈ, ਸਾਰੇ ਹਰਪਾਲ ਧੂੜਕੋਟ, ਇਹ ਆਪਣੇ ਏਰੀਏ ਦੇ ਆ। ਹਾਂਜੀ ਹਾਂਜੀ,
ਸੋ ਲਵਲੀ ਜੀ, ਪ੍ਰਿੰਟ ਮੀਡੀਆ, ਡਿਜੀਟਲ ਮੀਡੀਆ ਵੱਲੋਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਆਪਣੇ ਏਰੀਆ ਦਾ ਨਾਮ ਚਮਕਾ।
ਸ਼ੁਕਰੀਆ ਜੀ, ਸ਼ੁਕਰੀਆ।
ਨਿਹਾਲ ਸਿੰਘ ਵਾਲਾ ਦੇ ਵਿੱਚ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ ਇੱਥੇ?
ਬਹੁਤ ਵਧੀਆ, ਜਦੋਂ ਤੁਹਾਡੀ ਫਿਲਮ ਦਾ ਮਹੂਰਤ ਹੋਵੇ ਤਾਂ ਹੋਰ ਵੀ ਵਧੀਆ ਲੱਗਦਾ। ਬਾਕੀ ਪੰਜਾਬ ਹੈ, ਆਪਦਾ ਏਰੀਆ ਹੈ, ਤਾਂ ਚੰਗਾ ਲੱਗਦਾ।
ਤਾਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤੁਸੀਂ ਕੰਮ ਕੀਤਾ ਔਰ ਇੱਕ ਵੱਖਰੇ ਟਾਈਪ ਦੀ ਜਿਹੜੀ ਫਿਲਮ ਬਣਨ ਜਾ ਰਹੀ ਆ, ਕਿੰਨਾ ਕੁ ਲੱਗਦਾ ਕਿ ਟਫ ਹੋਣ ਵਾਲਾ ਕੰਮ?
ਟਫ ਮੈਨੂੰ ਨਾ ਮੇਰੀ ਹਰ ਫਿਲਮ ਟਫ ਲੱਗਦੀ ਹੈ। ਮੈਨੂੰ ਸ਼ੁਰੂ ਮੈਨੂੰ ਲੱਗਦਾ ਹੁੰਦਾ ਕਿ ਪਤਾ ਨਹੀਂ ਅਸੀਂ ਕਰ ਪਾਵਾਂਗੇ ਨਹੀਂ, ਕਿਉਂਕਿ ਰਿਸਪੌਂਸਿਬਿਲਿਟੀ ਤੁਹਾਡੇ ਸਿਰ ਤੇ ਹੁੰਦੀ ਹੈ, ਹਨਾ। ਇਹ ਨਹੀਂ ਕਿ ਅੰਡਰ ਕੌਨਫੀਡੈਂਸ ਵਾਲੀ ਗੱਲ ਨਹੀਂ ਹੁੰਦੀ, ਬਟ ਮੈਂ ਰਿਸਪੌਂਸਿਬਲ ਬਹੁਤ ਹਾਂ ਤੇ ਮੈਨੂੰ ਹੁੰਦਾ ਕਿ ਜੋ ਮੇਰੇ ਡਾਇਰੈਕਟਰ ਨੂੰ ਚਾਹੀਦਾ ਕੀ ਮੈਂ ਪਹੁੰਚ ਪਾਉਂਗੀ, ਜਾਂ ਜਦੋਂ ਤੱਕ ਮੈਂ ਆਪਦਾ ਪਹਿਲਾ ਸ਼ਾਟ ਨਹੀਂ ਦਿੰਦੀ ਜਾਂ ਮੈਨੂੰ ਮੇਰੇ ਡਾਇਰੈਕਟਰ ਇਹ ਨਹੀਂ ਕਹਿੰਦੇ ਕਿ ਹਾਂ ਓਕੇ, ਹਨਾ, ਉਦੋਂ ਤੱਕ ਮੈਂ ਨਰਵਸ ਚੱਲਦੀ ਹੁੰਦੀ ਹਾਂ।
ਤਾਂ ਨਿਹਾਲ ਸਿੰਘ ਵਾਲਾ ਵੱਲੋਂ ਤੁਹਾਡਾ welcome ਹੈ ਔਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਇੱਕ ਵੱਡੇ ਵੱਡੇ ਗੀਤ ਕਰਨ ਵਾਲੇ ਪ੍ਰੋਡਿਊਸਰ ਸਾਡੇ ਸ਼ਹਿਰ ਦੇ ਵਿੱਚ ਪਹੁੰਚੇ ਨੇ ਔਰ ਇਸ ਫਿਲਮ ਦੇ ਵਿੱਚ ਕਿੰਨੇ ਗੀਤ ਨੇ ਔਰ ਕਿੰਨੇ ਤੁਸੀਂ ਪ੍ਰੋਡਿਊਸ ਕਰ ਰਹੇ ਹੋ?
ਸਭ ਤੋਂ ਪਹਿਲੇ ਤਾਂ ਮੈਂ ਆਹ ਕਹਿਣਾ ਚਾਹੂੰਗਾ ਕਿ ਫਿਲਮਾਂ ਚੱਲ ਕਿਉਂ ਨਹੀਂ ਰਹੀਆਂ? ਸ਼ਾਇਦ ਇਹਦਾ ਜਵਾਬ ਉਹਨੇ ਲਵਲੀ ਜੀ ਵੀ ਦੱਸ ਕੇ ਗਏ ਕਿ ਕਈ ਵਾਰ ਇਦਾਂ ਹੁੰਦਾ ਕਿ ਜਿਹੜਾ ਬੰਦਾ ਚੁੱਪ ਕਰਕੇ ਬੈਠਾ ਹੁੰਦਾ ਨਾ, ਉਹ ਬੜਾ ਵੱਡਾ ਭੁਚਾਲ ਲੈ ਕੇ ਆ ਜਾਂਦਾ ਹਨਾ। ਤੇ ਕਈ ਵਾਰੀ ਜਿਹੜੇ ਬਹੁਤ ਰੌਲਾ ਪਾਉਂਦੇ ਆ ਹਨਾ, ਤੇ ਮੈਨੂੰ ਲੱਗਦਾ ਕਿ ਰੌਲਾ ਪਾਉਣ ਵਾਲਾ ਕੰਮ ਬਹੁਤ ਜ਼ਿਆਦਾ ਹੋ ਗਿਆ ਹਨਾ, ਤੇ ਲੇਕਿਨ ਕੰਟੈਂਟ ਵਾਲਾ ਕੰਮ ਉਹ ਬਿਲਕੁਲ ਖਤਮ ਹੋ ਗਿਆ। ਸਭ ਤੋਂ ਵੱਡੀ ਗੱਲ ਕੀ ਖਤਮ ਹੋ ਗਈ ਕਿ ਮਿਊਜ਼ਿਕ ਨਹੀਂ ਹੈ। ਪੰਜਾਬੀ ਫਿਲਮ ਜਾਂ ਹਿੰਦੀ ਫਿਲਮ ਜਿਹੜੀ ਵੀ ਹੈ, ਬਿਨਾਂ ਮਿਊਜ਼ਿਕ ਤੋਂ ਚੱਲਣਾ ਨਾਮੁਮਕਿਨ ਹੈ। ਸੋ ਇਸ ਫਿਲਮ 'ਚ ਮੈਨੂੰ ਥੋੜ੍ਹੇ ਚਿਰ ਪਹਿਲੇ ਹੀ, ਮੈਨੂੰ ਲੱਗਦਾ ਕੋਈ ਹਫਤਾ 10 ਦਿਨ ਪਹਿਲੇ ਹੀ MP ਭਾਜੀ ਨਾਲ ਗੱਲ ਹੋਈ ਤੇ ਜਿਹੜੇ ਰਾਈਟਰ ਨੇ ਧੂੜਕੋਟੀਆ ਹੈ ਹਨਾ, ਉਹਨਾਂ ਨਾਲ ਗੱਲ ਹੋਈ, ਲਵਲੀ ਭਾਜੀ ਨਾਲ ਗੱਲ ਹੋਈ, ਤੇ ਫਟਾਫਟ ਗਾਣੇ ਆਪਾਂ ਫੋਨ ਤੇ ਇੰਨੇ ਅੱਛੇ ਤਰੀਕੇ ਨਾਲ ਸਾਰੀ ਗਾਣੇ ਸੈੱਟ ਕੀਤੇ ਤੇ ਉਹਦੀ ਕੰਪੋਜੀਸ਼ਨਾਂ ਫਟਾਫਟ ਬਣਾਈਆਂ। ਬਹੁਤ ਵਧੀਆ ਕੰਮ ਹੋ ਗਿਆ, ਸਾਰੇ ਗਾਣੇ ਵਧੀਆ ਹੋ ਗਏ ਨੇ। ਉਹਦੀਆਂ ਮਤਲਬ ਆਲਮੋਸਟ ਤਕਰੀਬਨ ਡਮੀਜ਼ ਤਿਆਰ ਨੇ, ਹੁਣ ਅੱਛੇ ਅੱਛੇ ਸਿੰਗਰਾਂ ਕੋਲ ਡੱਬ ਕਰਾਉਣਾ ਹੈ ਤੇ ਤਕਰੀਬਨ ਸਿੰਗਰ ਵੀ ਸਭ ਫਾਈਨਲ ਨੇ ਤੇ ਮਜ਼ਾ ਆਏਗਾ ਇਸ ਪਿਕਚਰ ਦਾ। ਇੱਦਾਂ ਲੱਗ ਰਿਹਾ ਕਿ ਜੋ ਕੰਟੈਂਟ ਬਣਿਆ ਮਿਊਜ਼ਿਕ ਦਾ, ਲੋਕੀ ਮਿਊਜ਼ਿਕ ਨੂੰ ਪਸੰਦ ਕਰਨਗੇ।
ਕਿਹੜੇ ਕਿਹੜੇ ਗੀਤਕਾਰ?
ਗੀਤ ਦੀ ਸਿਚੁਏਸ਼ਨ ਦੇ ਮੁਤਾਬਕ ਹੈ ਹਨਾ, ਤੇ ਅੱਛੇ ਸਿੰਗਰ ਹੋਣਗੇ, ਨਾਮਵਰ ਸਿੰਗਰ ਹੋਣਗੇ, ਲੇਕਿਨ ਆ ਕਿ ਤੁਹਾਨੂੰ ਮਜ਼ਾ ਆਏਗਾ ਮਿਊਜ਼ਿਕ ਦਾ, ਤੁਹਾਨੂੰ ਇੱਦਾਂ ਲੱਗੇਗਾ ਕਿ ਕੁਝ ਪਿਕਚਰ ਦੇ ਅਕੋਰਡਿੰਗ ਮਿਊਜ਼ਿਕ ਹੈ।
ਉਹ ਆਪਣੀ ਏਰੀਏ ਤੋਂ ਦੇਖੋ ਡਾਇਰੈਕਟਰ ਵੀ ਨੇ ਹਨਾ, ਤੁਸੀਂ ਗੀਤਕਾਰ ਹੋ ਤੇ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਤੁਹਾਡੀ ਐਂਟਰੀ ਇਸੇ ਫਿਲਮ ਦਾ ਹਿੱਸਾ ਹੋ ਤੁਹਾਡਾ ਗੀਤ ਕੀ ਕਹਿਣਾ?
ਹਾਂਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਸਾਰਿਆਂ ਦਾ ਜੀ। ਤੇ ਬਾਈ ਨਾਲ ਪਹਿਲਾਂ ਵੀ ਗੱਲ ਚੱਲਦੀ ਰਹੀ। ਪਹਿਲਾਂ ਅਸੀਂ ਅੱਜ ਤੋਂ 2 ਸਾਲ ਪਹਿਲਾਂ ਬਾਈ ਕਹਿੰਦੇ ਸੀ ਵੀ ਇੱਕ ਕੰਪਨੀ ਖੋਲ੍ਹਣੀ ਆ, ਗਾਣੇ ਕਰਿਆ ਕਰਨੇ ਆਪਾਂ। ਉਦੋਂ ਵੀ ਅਸੀਂ ਚੰਡੀਗੜ੍ਹ ਇੱਕ ਮਿਊਜ਼ਿਕ ਡਾਇਰੈਕਟਰ ਨੂੰ ਮਿਲੇ ਸੀਗੇ, ਪਰ ਉਹ ਗੱਲ ਨਹੀਂ ਬਣੀ ਹਨਾ। ਤੇ ਬਾਅਦ ਦੇ ਵਿੱਚ ਇੱਕ ਦਿਨ ਥੋੜੇ 10 ਕੁ ਦਿਨ ਪਹਿਲਾਂ ਹੀ ਮੈਨੂੰ ਲੱਗਦਾ ਫੋਨ ਆਇਆ ਸੀ ਬਾਈ ਦਾ, ਕਹਿੰਦੇ ਵੀ ਆਪਾਂ ਫਿਲਮ ਕਰ ਰਹੇ ਹਾਂ ਤੇ ਉਹਦੇ ਗਾਣੇ ਲਿਖਣੇ ਆ। ਤੇ ਧੰਨ ਭਾਗ ਆ ਵੀ ਫਿਲਮ ਦੇ ਗਾਣੇ ਲਿਖੇ ਤੇ ਬਾਈ ਜੀ ਨੇ ਮਿਊਜ਼ਿਕ ਕੀਤਾ। ਜਿੰਨਾ ਗਾਣਿਆਂ ਨੂੰ ਨਛੱਤਰ ਗਿੱਲ, ਕਮਲ ਖਾਨ ਤੇ ਨੂਰਾ ਸਿਸਟਰ ਤੇ ਇੱਕ ਸਿਮਰਤ ਭਾਰਦਵਾਜ ਉਹ ਗਾ ਰਹੇ ਆ ਜੀ। ਤੇ ਚਾਰੇ ਗਾਣੇ ਫਿਲਮ ਦੇ ਮੈਂ ਲਿਖੇ ਆ ਜੀ। ਤੇ ਬਾਕੀ ਵੱਡੇ ਵੱਡੇ ਐਕਟਰ ਇਸ ਫਿਲਮ 'ਚ ਕੰਮ ਕਰ ਰਹੇ ਆ ਨਾ ਮੈਡਮ। ਤੇ ਬਹੁਤ ਵਧੀਆ ਕਨਸੈਪਟ ਆ ਇਹ, ਵੱਖਰਾ ਇੱਕ ਹਨਾ, ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲਾ ਇਦਾਂ ਦਾ ਆਪਾਂ ਵੇਖੀ ਨਹੀਂ ਕਦੇ। ਤੇ ਪ੍ਰਮਾਤਮਾ ਮਿਹਰ ਕਰੇ ਤਰੱਕੀਆਂ ਦੇਵੇ ਸਭ ਨੂੰ। Thank you.
ਹਾਂਜੀ ਐਮਪੀ ਸਰ, ਅਸੀਂ ਕਹਾਂਗੇ ਕਿ ਅੱਜ ਤੁਸੀਂ ਬਿਜ਼ਨਸਮੈਨ ਦੇ ਨਾਲ ਨਾਲ ਪ੍ਰੋਡਿਊਸਰ ਵੀ ਬਣ ਗਏ ਹੋ। ਪਹਿਲਾਂ ਬਹੁਤ ਬਹੁਤ ਮੁਬਾਰਕਾਂ ਔਰ ਫਿਲਮ ਦੀ ਸ਼ੂਟਿੰਗ ਦੀ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਟੀਮ ਬੇਗੋ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਔਰ ਸਾਡੇ ਰਾਈਟਰ ਸਾਹਿਬਾਨ ਸ਼ਿਵਚਰਨ ਜੱਗੀ ਜੀ, ਉਹਨਾਂ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਸਟੋਰੀ ਲਿਖੀ ਗਈ ਹੈ ਔਰ ਇੱਕ ਬਹੁਤ ਹੀ ਵਿਲੱਖਣ ਕਿਸਮ ਦਾ ਇਹ ਵਿਸ਼ਾ ਹੈ, ਜੋ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਨਵਾਂ ਮੋੜ ਲੈ ਕੇ ਆਏਗਾ। ਔਰ ਸਟੋਰੀ ਦੇ ਨਾਲ ਨਾਲ ਮਿਊਜ਼ਿਕ ਜਗਤ ਦੇ ਬਹੁਤ ਹੀ ਨਾਮੀ ਨਾਮ ਸ਼੍ਰੀ ਗੁਰਮੀਤ ਸਿੰਘ ਜੀ, ਜੋ ਕਿ ਇਸ ਵਕਤ ਮੇਰੇ ਨਾਲ ਮੌਜੂਦ ਨੇ, ਇਹਨਾਂ ਵੱਲੋਂ ਬੜਾ ਹੀ ਖੂਬਸੂਰਤ ਮਿਊਜ਼ਿਕ ਸੰਗੀਤ ਤਿਆਰ ਕੀਤਾ ਗਿਆ ਔਰ ਇਹਨਾਂ ਗੀਤਾਂ ਨੂੰ ਬਹੁਤ ਹੀ ਪੰਜਾਬ ਦੀਆਂ ਨਾਮੀ ਤੇ ਸੁਰੀਲੀ ਆਵਾਜ਼ ਦੇ ਨਾਲ ਗਾਇਆ ਜਾਏਗਾ। ਇਸ ਦੇ ਨਾਲ ਨਾਲ ਸਾਡੇ ਜਿਹੜੇ ਗਾਣਿਆਂ ਦੇ ਲੇਖਕ ਨੇ ਗੱਗੂ ਧੂੜਕੋਟ ਜੀ, ਜੋ ਕਿ ਕਾਫੀ ਸਮੇਂ ਤੋਂ ਬਹੁਤ ਅੱਛੇ ਗਾਣਿਆਂ ਇਹਨਾਂ ਨੇ ਲਿਖੇ ਨੇ, ਅੱਗੇ ਵੀ ਅੱਛੀ ਦੇਣ ਦੇਣਗੇ ਸਮਾਜ ਦੇ ਵਿੱਚ, ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਇਸ ਤੋਂ ਇਲਾਵਾ ਡਾਇਰੈਕਟਰ ਲਵਲੀ ਧੂੜਕੋਟ ਜੀ, ਜੋ ਕਿ ਮੇਰੇ ਬਚਪਨ ਦੇ ਦੋਸਤ ਵੀ ਨੇ ਤੇ ਔਰ ਉਹਨਾਂ ਦੀ ਜੋ ਜ਼ਿੰਦਗੀ ਦੇ ਪ੍ਰਤੀ ਕਾਫੀ ਸਟਰਗਲ ਰਹੀ ਹੈ ਉਹਨਾਂ ਦੀ ਇਸ ਫੀਲਡ ਵਿੱਚ ਆਉਣ ਦੀ, ਔਰ ਸਾਡੀ ਇਹ ਦੋਨਾਂ ਦੋਸਤਾਂ ਦੀ ਇੱਕ ਪਹਿਲਾ ਵੈਂਚਰ ਹੈ ਜੋ ਅਸੀਂ ਬੇਗੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਨਰਿੰਦਰ ਗੱਖੜ ਜੀ, ਅਮਰੀਕਾ ਵਿਖੇ ਸ਼੍ਰੀ ਗਿਰਜਾ ਸ਼ੰਕਰ ਜੀ, ਜੋ ਕਿ ਉਹਨਾਂ ਦੀ ਵੀ ਫਿਲਮ ਵਿੱਚ ਅਹਿਮ ਭੂਮਿਕਾ ਹੈ ਤੇ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਅਮਰੀਕਾ ਤੋਂ ਆਉਣ ਦਾ। ਤੇ ਅੱਜ ਤੋਂ ਸਾਡਾ ਜੋ ਫਿਲਮ ਦਾ ਸ਼ੂਟ ਹੈ ਉਹ ਸ਼ੁਰੂਆਤੀ ਦਿਨ ਹੈ ਤੇ ਬਾਕੀ ਹੁਣ ਦੇਖੋ ਜੀ, ਆਏ ਹੋਏ ਪਤਵੰਤੇ ਸੱਜਣ, ਯਾਰ ਮਿੱਤਰ ਔਰ ਸਮਾਜ ਦੇ ਵਿੱਚ ਲੋਕਾਂ ਦਾ ਫਿਲਮਾਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਨਜ਼ਰੀਆ ਹੈ, ਉਹ ਤੇ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਅੱਗੇ ਜਾ ਕੇ ਸਾਡਾ ਰਿਜ਼ਲਟ ਹੋਏਗਾ। ਬਟ ਸਾਡੀ ਪੂਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਇੱਕ ਵਿਲੱਖਣ ਤੇ ਬਿਲਕੁਲ ਅਲੱਗ ਕਿਸਮ ਦਾ ਅਸੀਂ ਸਿਨੇਮਾ ਦੇ ਸਕੀਏ ਜੀ ਦਰਸ਼ਕਾਂ ਨੂੰ।
ਲਵਲੀ ਜੀ ਦੀ ਸ਼ੁਰੂਆਤ ਹੋਈ ਹੈ, ਤੁਹਾਡੀ ਪ੍ਰੋਡਿਊਸਰ ਵਜੋਂ ਸ਼ੁਰੂਆਤ ਹੋਈ ਹੈ। ਇਹ ਫਿਲਮ ਅਸੀਂ ਕਹਿੰਦੇ ਕਿ ਸੁਪਰ ਹਿੱਟ ਹੋਵੇ, ਕੀ ਲੱਗਦਾ ਕਿ ਇਸੇ ਬਿਜ਼ਨਸ ਦੇ ਨਾਲ ਜੁੜੋਗੇ ਤਾਂ ਫਿਲਮ ਇੰਡਸਟਰੀ ਨੂੰ?
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਮੈਨੂੰ 1% ਵੀ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਹੀਂ ਹੈ, ਕਿਉਂਕਿ ਸਾਡੀ ਸਕ੍ਰਿਪਟ ਦੇ ਮੁਤਾਬਕ, ਸਟੋਰੀ ਦੇ ਮੁਤਾਬਕ ਔਰ ਚੁਣੇ ਹੋਏ ਜਿਹੜੇ ਸਾਡੇ ਕਲਾਕਾਰ ਨੇ, ਜਿਸ ਤਰ੍ਹਾਂ ਮੈਡਮ ਕੁਲ ਸਿੱਧੂ ਜੀ, ਜੋ ਆਲਰੇਡੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਆਪਣੀ ਬਹੁਤ ਅੱਛੀ ਭੂਮਿਕਾ ਨਿਭਾ ਚੁੱਕੇ ਹਨ ਅਲੱਗ-ਅਲੱਗ ਰੋਲ ਦੇ ਵਿੱਚ, ਔਰ ਇਸ ਸਭ ਦੇ ਜਿਹੜੇ ਮਿਸ਼ਰਣ ਦੇ ਨਾਲ ਮੈਂ 100% ਕਨਫਰਮ ਹੈ, ਮੈਂ ਸ਼ੋਰ ਹਾਂ ਕਿ ਇਹ ਫਿਲਮ ਸਾਡੀ ਬਹੁਤ ਵੱਡਾ ਹਿੱਟ ਹੋਏਗੀ ਔਰ ਪੰਜਾਬੀ ਸਿਨੇਮੇ ਨੂੰ ਇੱਕ ਨਵਾਂ ਮੋੜ ਦੇਵੇਗੀ।
ਜਿਹੜਾ ਸਰ, ਜਦੋਂ ਅਸੀਂ ਐਂਟਰੀ ਕੀਤੀ ਸਾਨੂੰ ਲੱਗਿਆ ਸੀ ਕਿ ਕੋਈ ਵਿਆਹ ਵਾਲਾ ਪ੍ਰੋਗਰਾਮ ਆ, ਪਰ ਸਾਨੂੰ ਪਤਾ ਲੱਗਿਆ ਕਿ ਤੁਸੀਂ ਵੀ ਇਸ ਫਿਲਮ ਦਾ ਹਿੱਸਾ ਹੋ ਔਰ ਤੁਹਾਡੀ ਫੈਮਿਲੀ ਦਾ ਬਹੁਤ ਵੱਡਾ ਯੋਗਦਾਨ ਹੈ।
ਹਾਂ, thank you. ਇਹ ਵਿਆਹ ਵਾਲਾ ਮਾਹੌਲ ਤੁਹਾਨੂੰ ਤਾਂ ਲੱਗਿਆ ਕਿਉਂਕਿ ਆਪਾਂ ਲੋਕਲ ਆ, ਤੁਹਾਨੂੰ ਪਤਾ ਕੰਮ ਮੇਰਾ ਨਾ ਮੇਨ, ਤੇ ਇਹਨੂੰ ਅੱਜ ਅਸੀਂ ਮੇਨ ਮੰਨ ਕੇ ਚੱਲੇ ਆ। ਥਾਟ ਮੇਰੇ ਬਾਈ ਦਾ ਸੀਗਾ ਵੱਡੇ ਦਾ, ਤੇ ਫਿਰ ਇਕੱਠੇ ਨੇ ਸੋਚਿਆ, ਕਹਿੰਦੇ ਵੀ ਆਪਾਂ ਇਹ ਨਵਾਂ ਜਿਹੜਾ ਕਦਮ ਪੁੱਟਦੇ ਆ। ਤੇ ਲਵਲੀ ਸ਼ਰਮਾ ਜੀ ਨੂੰ ਉੱਥੇ ਬੈਠ ਕੇ ਮੈਨੂੰ ਯਾਦ ਆ, ਸਟੋਰੀਆਂ ਸੁਣੀਆਂ ਸੀ। ਬਾਈ ਜੀ ਕਹਿੰਦੇ ਵੀ ਬੈਠਦੇ ਆ, ਆਪਾਂ ਸਟੋਰੀ ਸੁਣਦੇ ਆ। ਅਸੀਂ ਤਿੰਨ ਚਾਰ ਸੁਣੀਆਂ ਸੀ, ਪਰ ਉਹਦੇ ਚੋਂ ਜਿਹੜਾ ਵਿਸ਼ਾ ਚੁਣਿਆ, ਪਰ ਉਹਦੇ ਵਿੱਚ ਕਿਹਾ ਉਹਨੂੰ ਕਿਹਾ ਸੀ ਕਿ ਰਿਸਕ, ਕਿਉਂਕਿ ਬਹੁਤ ਅਲੱਗ ਤਰ੍ਹਾਂ ਦਾ, ਕਿਉਂਕਿ ਜਿਹੜਾ ਸਮਾਜ ਆ ਇਹਨੂੰ ਮਜ਼ਾਕ ਦੇ ਤੌਰ ਤੇ ਦੇਖਿਆ ਜਾਂਦਾ ਜਾਂ ਮਜ਼ਾਕ ਬਣਾਇਆ ਜਾਂਦਾ ਤੇ ਇਹਨਾਂ ਨੂੰ ਵੱਖਰੀ ਨਿਗਾਹ ਨਾਲ ਦੇਖਿਆ ਜਾਂਦਾ। ਤਾਂ ਪਰ ਅਸੀਂ ਉਹਦੇ ਵਿੱਚੋਂ ਇੱਕ ਚੰਗਾ ਜਿਹੜਾ ਉਹਨਾਂ ਦਾ ਚੰਗਾ ਪੱਖ ਆ, ਚੰਗਾ ਕਰੈਕਟਰ ਆ, ਉਹ ਇਹਦੇ 'ਚ ਦਿਖੂਗਾ। ਤੇ ਬਾਕੀ ਜਿਹੜੀ ਮੂਵੀ ਆ ਬਣ ਰਹੀ ਹੈ, ਲਵਲੀ ਸ਼ਰਮਾ ਜੀ ਆ, ਬਾਈ ਜੀ ਹੈਗੇ ਆ, ਸਾਰੀ ਟੀਮ ਆ ਬਹੁਤ ਵਧੀਆ ਤੇ ਚੰਗੀ ਮੂਵੀ ਬਣੂਗੀ। Thank you.
ਜਿਹੜੇ ਤੁਸੀਂ ਲਿਖਦੇ ਵੀ ਹੋ, ਅਸੀਂ ਉਮੀਦ ਕਰ ਸਕਦੇ ਹਾਂ ਕਿ ਤੁਸੀਂ ਵੀ ਸ਼ਾਇਦ ਕਿਤੇ ਨਾ ਕਿਤੇ ਫਿਲਮ ਦਾ ਹਿੱਸਾ ਹੋਵੋਗੇ ਫੈਮਿਲੀ?
ਨਹੀਂ ਜੀ, ਹੁਣ ਲਿਖਣ ਵਾਲਾ ਪੱਖ ਥੋੜਾ ਜਿਹਾ ਪਿੱਛੇ ਰਿਹਾ ਕਿਉਂਕਿ ਸਮਾਂ ਬਹੁਤ ਹੋ ਗਿਆ ਤੇ ਉਹ ਬੰਦ ਨਹੀਂ ਹੁੰਦਾ ਹੁੰਦਾ। ਲਿਖਦੇ ਹਾਂ ਜਿਹੜੀ ਆਪ ਦੀ ਡਾਇਰੀ ਹੈ ਉਹ ਮੇਰੇ ਕੋਲ ਹੈਗੀ ਹੈ, ਉਹ ਮੈਂ ਲਿਖਦਾ, ਹਾਲੇ ਹਾਲੇ ਵੀ ਲਿਖਦਾ, ਠੀਕ ਹੈ, ਪਰ ਉਹ ਪਿੱਛੇ ਹੈਗਾ ਕਾਫੀ। ਬਸ ਕੋਸ਼ਿਸ਼ ਕਰਾਂਗੇ ਕਿਤੇ ਸਮਾਂ ਮਿਲੇ ਜੀ।
ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
Thank you so much sorry team the, thank you so much.
ਨਹੀਂ ਮੈਮ, ਵੈਸੇ ਤਾਂ ਤੁਸੀਂ ਇੱਕ ਚੰਗੇ ਪਾਰਟ ਹੋ, ਪਰ ਫਿਲਮਾਂ ਕਿਤੇ ਨਾ ਕਿਤੇ ਦੇਖਦੇ ਹੋ, ਅੱਜ ਪੂਰੀ ਕਹਿ ਲਈਏ ਕਿ ਫਿਲਮ ਇੰਡਸਟਰੀ ਦੇ ਬਹੁਤ ਸਾਰੇ ਅਦਾਕਾਰ ਆਪ ਤੁਹਾਡੇ ਘਰ ਪਹੁੰਚੇ ਨੇ, ਕਿਵੇਂ
ਹਾਂਜੀ, ਇਹ ਹੁਣ ਕਿਵੇਂ ਲੱਗ ਸਕਦਾ, ਇਹਦਾ ਜਵਾਬ ਤਾਂ ਤੁਹਾਨੂੰ ਪਤਾ ਹੀ ਹੈ ਨਾ ਕਿ ਤੁਸੀਂ ਬਲੈਸਡ ਫੀਲ ਕਰਦੇ ਹੋ, ਤੁਸੀਂ ਲੱਕੀ ਫੀਲ ਕਰਦੇ ਹੋ, ਆਫ ਕੋਰਸ ਤੁਸੀਂ ਖੁਸ਼ ਹੋ ਤੇ ਤੁਹਾਨੂੰ ਇੱਕ ਨਵੀਂ ਓਪਰਚੁਨਿਟੀ ਮਿਲਦੀ ਹੈ ਕੁਝ ਨਵਾਂ ਕਰਨ ਦੀ। ਉਹਨਾਂ ਲਈ, ਮੂਵੀ ਮੇਕਰਸ ਲਈ ਜਾਂ ਐਕਟਰਸ ਲਈ ਤਾਂ ਇੱਕ ਨਿਊ ਕਨਸੈਪਟ ਹੁੰਦਾ ਹੀ ਹੈ ਤੇ ਜਿਹੜੇ ਮੈਨੇਜ ਕਰਦੇ ਨੇ ਉਹਨਾਂ ਲਈ ਵੀ ਇੱਕ ਨਿਊ ਚੈਲੰਜ ਹੈ। ਹਾਂ, ਬਹੁਤ ਵਧੀਆ ਲੱਗ ਰਿਹਾ ਨਾ ਇੱਕ ਫਿਲਮ ਇੰਡਸਟਰੀ ਦਾ ਹਿੱਸਾ ਬਣ ਕੇ ਜਾਂ ਇੱਕ ਜ਼ਿੰਮੇਵਾਰੀ ਨਵੀਂ ਚੱਕ ਕੇ।
ਮੈਂ ਕਹੂੰਗਾ ਕਿ ਇਸ ਫਿਲਮ ਦੇ ਜਿਹੜੇ ਮਾਲਕ ਹਨ ਉਹ ਤੁਹਾਡੀ ਫੈਮਿਲੀ ਹੈ ਸੀ, ਇਹ ਚੀਜ਼ ਨੂੰ ਕਿਵੇਂ ਦੇਖੋ? ਤੁਹਾਡੇ ਬ੍ਰਦਰ ਨੇ ਐਜ਼ ਅ ਪ੍ਰੋਡਿਊਸਰ ਵਜੋਂ ਸ਼ੁਰੂਆਤ ਕੀਤੀ।
ਹਾਂਜੀ, ਤਾਂ ਤੁਸੀਂ ਇੱਕ ਵੱਡੇ, ਜਿਵੇਂ ਮੈਂ ਹੁਣੇ ਕਿਹਾ ਕਿ ਇੱਕ ਵੱਡੇ ਕਦਮ ਦਾ ਹਿੱਸਾ ਬਣ ਕੇ ਤੁਸੀਂ ਕਾਫਲੇ ਦਾ ਹਿੱਸਾ ਹੋ, ਤਾਂ ਤੁਸੀਂ ਆਫ ਕੋਰਸ ਬਹੁਤ ਵਧੀਆ ਲੱਗ ਰਿਹਾ, ਕੁਝ ਨਵਾਂ ਵਿਜ਼ਨ ਆ, ਕੁਝ ਨਵਾਂ ਸਿੱਖਣ ਨੂੰ ਮਿਲੂਗਾ, ਖੁਦ ਦੀਆਂ ਕੈਪੇਬਿਲਿਟੀਆਂ ਵੀ ਨਵੀਆਂ ਪਤਾ ਲੱਗਣਗੀਆਂ ਨਾ। ਨਵੇਂ ਸੰਸਾਰ 'ਚ ਕਦਮ ਧਰ ਰਹੇ ਆ ਤਾਂ ਹੁਣ ਅੱਗੇ ਜਾ ਕੇ ਪਤਾ ਲੱਗੂ ਕਿ ਕਿੱਦਾਂ ਕਿੱਦਾਂ, ਪਰ ਸਾਡੇ ਵੱਲੋਂ ਪੋਜ਼ਿਟਿਵਿਟੀ ਨਾਲ ਸ਼ੁਰੂਆਤ ਹੈ, ਸਾਨੂੰ ਖੁਦ ਦੇ ਕੰਮ ਦੀ ਉਮੀਦ ਹੈ।
ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
ਹਾਂਜੀ, ਧੰਨਵਾਦ।
ਇਹ ਵੱਡੇ ਪਰਦੇ ਦੀ ਫਿਲਮ ਸ਼ੁਰੂ ਹੋਣ ਜਾ ਰਹੀ ਹੈ ਔਰ ਚੰਡੀਗੜ੍ਹ ਤੋਂ ਤੁਸੀਂ ਪਹੁੰਚੇ ਹੋ, ਤੁਹਾਡੇ ਹਸਬੈਂਡ ਐਜ਼ ਅ ਪ੍ਰੋਡਿਊਸਰ ਸਾਹਮਣੇ ਆ ਰਹੇ ਨੇ, ਕਿਵੇਂ ਦੇਖਦੇ ਹੋ?
बहुत अच्छा लग रहा है, बहुत ब्लेस्ड फील हो रहा है, ओवरवेल्म फील हो रहा है, बहुत अच्छा लग रहा है, डिफरेंट लग रहा है, डिफरेंट एक्सपीरियंस है। अब पहले फील्ड कुछ और थी, अभी और है, तो डिफरेंट लग रहा है, अच्छा लग रहा है। अभी नया कुछ करने को मिलेगा और नया कॉन्सेप्ट है बेगो, वो देखने को मिल रहा है। मैं तो हमेशा चाहती थी इस कॉन्सेप्ट पे मूवी बने, हमेशा इससे ऐसे सामाजिक उसके ऊपर मूवी बनाए कि जो सोशल मुद्दे को उठाए कि कैसे फील करते हैं, इनकी लाइफ कैसे होती है, कैसे रहते हैं ये लोग। तो अभी मुझे बहुत अच्छा लग रहा है।
आपके हस्बैंड के साथ आपके बेटा भी को प्रोड्यूसर कह सकते हैं हम?
हाँ जी, को प्रोड्यूसर मेन यही है।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਇਸ ਜਿਹੜਾ ਪ੍ਰੋਗਰਾਮ ਸਾਰਿਆਂ ਨੂੰ ਕਵਰ ਕਰਨ ਆਏ, ਜੀਓ ਆਇਆਂ ਨੂੰ। ਔਰ ਅੱਜ ਦਾ ਜਿਹੜਾ ਦਿਨ ਹੈਗਾ ਬਹੁਤ ਵਡਭਾਗਾ ਹੈ। ਮੇਰੇ ਭਰਾ ਨੂੰ ਬਹੁਤ-ਬਹੁਤ ਮੁਬਾਰਕਾਂ, ਲਵਲੀ ਸ਼ਰਮਾ ਨੂੰ। ਬਹੁਤ ਮਿਹਨਤ ਤੇ ਸਬਰ ਨਾਲ ਬੰਦੇ ਨੇ ਕੰਮ ਕੀਤਾ ਹੈ। ਔਰ ਇਹ ਜਿਹੜੀ ਫਿਲਮ ਹੈ, ਇਹ ਫਿਲਮ ਨਹੀਂ ਬਣ ਰਹੀ, ਇਹ ਇਤਿਹਾਸ ਬਣ ਰਿਹਾ ਹੈ। ਪੰਜਾਬੀ ਸਿਨੇਮਾ ਦਾ ਇੱਕ ਬਹੁਤ ਇਤਿਹਾਸ ਬਦਲਣ ਵਾਲੀ ਫਿਲਮ ਹੈ। ਜਿਵੇਂ ਲੋਕ ਅੰਗਰੇਜ਼ ਨੂੰ ਯਾਦ ਕਰਦੇ ਸੀ, ਇਸ ਤਰ੍ਹਾਂ ਬੇਗੋ ਨੂੰ ਯਾਦ ਕਰਿਆ ਕਰਨਗੇ। ਤੇ ਮੇਰੀ ਦਿਲੀ ਮੁਬਾਰਕਬਾਦ ਹੈ ਫਿਲਮ ਦੀ ਸਾਰੀ ਟੀਮ ਨੂੰ, ਵੀਰੇ ਲਵਲੀ ਸ਼ਰਮਾ ਜੀ ਨੂੰ ਔਰ ਬਾਈ ਗੱਗੂ ਨੇ ਗੀਤ ਲਿਖੇ ਆ ਉਹਨਾਂ ਨੂੰ, ਪ੍ਰੋਡਿਊਸਰ ਬਾਈ MP ਤੇ ਬਾਈ ਸ਼ੇਰੇ ਹੋਣਾਂ ਨੂੰ। ਤੇ ਪ੍ਰਮਾਤਮਾ ਕਰੇ ਇਹ ਫਿਲਮ ਬਹੁਤ ਵੱਡਾ ਮੀਲ ਦਾ ਪੱਥਰ ਸਾਬਤ ਹੋਵੇ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਤਾਂ ਤੁਹਾਡੇ ਮੁਲਾਜ਼ਮ ਦੋਸਤ ਇਸ ਫਿਲਮ ਦਾ ਹਿੱਸਾ ਨੇ, ਇਹਨਾਂ ਦੇ 4 ਗੀਤ ਇਸ ਫਿਲਮ ਦੇ ਵਿੱਚ ਰਿਲੀਜ਼ ਹੋਣਗੇ, ਕਿਵੇਂ ਦੇਖਦੇ ਹੋ?
ਜਿਹਦੇ ਪਹਿਲਾਂ ਵੀ ਗਾਣੇ ਬਹੁਤ ਹੀ ਵਧੀਆ ਵਧੀਆ ਕਲਾਕਾਰ, ਬਹੁਤ ਫੇਮਸ ਗਾਣੇ, ਬਹੁਤ ਵਧੀਆ ਕਲਮ ਭਰਾ ਦੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਅੱਗੇ ਹੋਰ ਸੋਹਣੇ ਗੀਤ ਲਿਖੇ ਤੇ ਪੰਜਾਬ ਦੀ ਤਰੱਕੀ ਲਈ ਹਿੱਸਾ ਬਣੇ।
ਦੋਸਤੋ, ਬੇਗਾ ਮੂਵੀ ਦਾ ਜਿਹੜਾ ਅੱਜ ਮਹੂਰਤ ਆ ਟੀਚਰ ਕਲੋਨੀ ਦੇ ਵਿੱਚ, ਤੇ ਜਿੰਨੀ ਵੀ ਟੀਮ ਆ, ਅਦਾਕਾਰ ਆ, ਪ੍ਰੋਡਿਊਸਰ ਆ, ਡਾਇਰੈਕਟਰ ਆ, ਸਾਰਿਆਂ ਦੇ ਨਾਲ ਗੱਲਬਾਤ ਹੋ ਚੁੱਕੀ ਆ। ਵੱਡੀ ਗੱਲ ਆ, ਨਿਹਾਲ ਸਿੰਘ ਵਾਲਾ ਦੇ ਪਿੰਡ ਧੂੜਕੋਟ ਰਣਸੀਂਹ ਤੋਂ ਡਾਇਰੈਕਟਰ ਲਵਲੀ ਧੂੜਕੋਟ ਔਰ ਗੱਗੂ ਧੂੜਕੋਟ ਗੀਤਕਾਰ, ਉਹਨਾਂ ਦੇ 4 ਗੀਤ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਫਿਲਮ ਵੱਖਰੇ ਵਿਸ਼ੇ ਤੇ ਬਣਨ ਜਾ ਰਹੀ ਆ। ਮਾਲਵਾ ਟੈਂਟ ਤੋਂ ਸ਼ੇਰਾ ਸਿੱਧੂ ਔਰ ਉਹਨਾਂ ਦੀ ਫੈਮਿਲੀ ਮੈਂਬਰ MP ਜੋ ਕਿ ਪ੍ਰੋਡਿਊਸਰ ਨੇ, ਤੇ ਉਹਨਾਂ ਦਾ ਹੀ ਬਹੁਤ ਵੱਡਾ ਯੋਗਦਾਨ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਇਸ ਇੰਟਰਵਿਊ ਨੂੰ ਵੀ ਸ਼ੇਅਰ ਜ਼ਰੂਰ ਕਰਿਓ, ਤੇ ਜਿੰਨੇ ਵੀ ਇਸ ਦੇ ਕਲਾਕਾਰ ਨੇ ਤੇ ਜਾਂ ਅਸੀਂ ਗੱਲਬਾਤ ਕੀਤੀ ਸੀ ਡਾਇਰੈਕਟਰ ਦੇ ਨਾਲ, ਜਿੰਨੇ ਵੀ ਆਸ-ਪਾਸ ਦੇ ਨਿਹਾਲ ਸਿੰਘ ਵਾਲਾ ਜਾਂ ਇੱਥੋਂ ਦੇ ਸੰਬੰਧਿਤ ਖੇਤਰ ਦੇ ਨਾਲ ਅਦਾਕਾਰ ਨੇ, ਉਹ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਤੇ ਅਸੀਂ ਆਪਣੀ ਟੀਮ ਵੱਲੋਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਇਹ ਦਰਸ਼ਕਾਂ ਦੀ ਕਚਹਿਰੀ ਤੇ ਖਰੀ ਉਤਰੂਗੀ।